ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਸਰਕਾਰ ਨੇ ਨਾਅਰਾ ਦਿੱਤਾ ਸੀ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਬੇਟੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਰਹੀਆਂ ਗੀਆਂ। ਬੇਟੀਆਂ ਵੀ ਜਿਹੜੀਆਂ ਮੁੰਡਿਆਂ ਨਾਲੋਂ ਵੀ ਜਿਹੜੀਆਂ ਮੱਲਾਂ ਮਾਰ ਰਹੀਆਂ ਗੀਆਂ। ਹਰ ਇੱਕ ਵਰਗ 'ਚ ਜੇ ਕਹਿ ਲਈਏ, ਹਰ ਇੱਕ ਕੰਮ 'ਚ ਜਿਹੜੀਆਂ ਬੇਟੀਆਂ ਅੱਗੇ ਆ ਰਹੀਆਂ। ਜੇ ਦੇਖਿਆ ਜਾਵੇ ਤਾਂ ਪੜ੍ਹਾਈ ਦੇ ਕਿੱਤੇ 'ਚ ਵੀ ਜਿਹੜੀਆਂ ਅੱਗੇ ਹੈਗੀਆਂ। ਤੁਹਾਨੂੰ ਇਹੀ ਬੇਟੀ ਵੀ ਇੱਕ ਦਿਖਾਵਾਂਗੇ ਜਿਹੜੀ ਕਿ ਤੁਰਨ ਫਿਰ ਨਹੀਂ ਸਕਦੀ ਗੀ, ਅਪਾਹਜ ਹੈਗੀ ਤੇ ਬੋਲਣ 'ਚ ਵੀ ਜਿਹੜੀ ਥੋੜ੍ਹੀ ਜਿਹੀ ਅਸਮਰਥ ਹੈਗੀ। ਉਸ ਬੇਟੀ ਵੱਲੋਂ ਵੀ ਜਿਹੜਾ 10ਵੀਂ ਦੇ ਜਿਹੜੇ ਪੇਪਰ ਹੋਏ ਸੀਗੇ, ਉਹਨਾਂ ਵਿੱਚੋਂ 82% ਜਿਹੜੇ ਨੰਬਰ ਲੈ ਕੇ ਮੱਲਾਂ ਮਾਰੀਆਂ ਗਈਆਂ। ਜਿੱਥੇ ਕਿ ਬੱਚੇ ਚੰਗੇ ਸਕੂਲਾਂ 'ਚ, ਨਿੱਜੀ ਸਕੂਲਾਂ 'ਚ ਪੜ੍ਹਾਏ ਜਾਂਦੇ ਹੈਗੇ, ਚੰਗੇ ਖਰਚੇ ਕੀਤੇ ਜਾਂਦੇ ਆ, ਉੱਥੇ ਨਹੀਂ ਪੜ੍ਹਦੀ। ਪਰ ਇਹ ਜੇ ਦੇਖਿਆ ਜਾਵੇ ਤਾਂ ਇੱਕ ਸਰਕਾਰੀ ਸਕੂਲ ਹੈਗਾ ਜਿਹੜਾ ਗੁਰੂ ਨਾਨਕਪੁਰਾ ਬਠਿੰਡਾ ਦਾ ਸਰਕਾਰੀ ਸਕੂਲ ਹੈ, ਹਾਈ ਸਕੂਲ, ਉੱਥੇ ਇਹ ਪੜ੍ਹੀ ਹੈਗੀ ਤੇ ਉੱਥੇ ਵੀ ਜਿਹੜੇ ਇਹਨੇ 10ਵੀਂ ਦੇ ਬੋਰਡ ਵਿੱਚੋਂ 80% ਜਿਹੜੇ ਨੰਬਰ ਲਏ ਹੈਗੇ। ਆਪਾਂ ਬੇਟੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਟੀਚਰ ਬੰਸਲ।
ਕੀ ਕਰਦੇ ਹੁੰਦੇ ਆ ਹੁਣ?
ਹੁਣ 12 ਦੀ ਤਿਆਰੀ, ਅੱਗੇ ਪੜ੍ਹਾਈ ਦੀ ਤਿਆਰੀ।
ਤੇ ਕਿਹੜੇ ਸਕੂਲ 'ਚ ਪੜ੍ਹੀ ਸੀਗੀ ਤੂੰ ਹੁਣ ਤੱਕ?
ਸ਼ਹੀਦ ਜੈ ਸਿੰਘ ਸਰਕਾਰੀ ਹਾਈ ਸਕੂਲ Bathinda.
ਸ਼ਹੀਦ ਜਰਨੈਲ ਸਿੰਘ ਸਰਕਾਰੀ ਹਾਈ ਸਕੂਲ ਬਠਿੰਡਾ। ਤੇ ਫਿਰ ਹੁਣ ਕਿੰਨਵੀਂ ਕਲਾਸ ਕੀਤੀ, ਪਾਸ ਕੀਤੀ ਹੈਗੀ?
12।
ਤੇ ਫਿਰ ਕਿੰਨੇ ਕੁ ਮਾਰਕ ਲਏ?
82%।
82, ਅੱਛਾ। ਤੇ ਫਿਰ ਇਹਦੇ ਚ ਜਿਹੜਾ ਸਿਹਰਾ ਜਾਂਦਾ, ਕਿੰਨਾ ਕੁ ਸਮਾਂ ਤੂੰ ਪੜ੍ਹਦੀ ਹੁੰਦੀ ਸੀਗੀ ਤੇ ਸਕੂਲ ਚ ਕਿੰਨਾ ਸਮਾਂ ਪੜ੍ਹਦੀ, ਘਰੇ ਕਿੰਨਾ ਪੜ੍ਹਦੀ ਸੀ?
ਘਰੇ ਮੈਂ 3 ਘੰਟੇ ਪੜ੍ਹਦੀ ਸੀ ਰੋਜ਼।
3 ਘੰਟੇ?
ਹੂੰ।
ਅੱਛਾ।
ਸਕੂਲ 'ਚ ਮੈਂ ਹਫ਼ਤੇ 'ਚ ਇੱਕ ਦਿਨ ਆਉਂਦੀ ਸੀ।
ਤੇ ਇੱਕ ਦਿਨ ਚ ਆ ਕੇ ਤੇ ਤੂੰ ਇੰਨੇ ਮਾਰਕਸ ਲੈ ਲਏ?
ਹੂੰ। ਇਹ ਤਾਂ ਹੁਣ ਸ਼੍ਰੀ ਕ੍ਰਿਸ਼ਨ ਜੀ ਦੀ ਮਿਹਰ ਹੈ।
ਅੱਛਾ, ਤੇ ਫਿਰ ਸੋਸ਼ਲ ਮੀਡੀਆ ਨਾਲ ਵੀ ਜੁੜੇ, ਕੁਝ ਹੋਰ ਵੀ ਦੇਖਦੇ ਹੁੰਦੇ ਹੋਗੇ?
ਨਹੀਂ, ਮੈਨੂੰ ਫੋਨ ਦਾ ਸ਼ੌਕ ਨਹੀਂ ਹੈ, ਮੈਨੂੰ ਸਿਰਫ ਟੀਵੀ ਦਾ ਸ਼ੌਕ ਹੈ।
ਟੀਵੀ ਦਾ ਸ਼ੌਂਕ ਹੈ, ਫਿਰ ਕੀ ਦੇਖਦੇ ਹੁੰਦੇ ਟੀਵੀ ਤੇ?
ਤਾਰਕ ਮਹਿਤਾ, ਜਿਹੜਾ ਅੱਜ ਕੱਲ੍ਹ ਸਾਰੇ ਬੱਚਿਆਂ ਨੂੰ ਸ਼ੌਕ ਹੈ।
ਅੱਛਾ। ਤੇ ਫਿਰ ਜੇ ਤੁਰਨ ਫਿਰਨ ਚ ਵੀ ਸਮੱਸਿਆ ਆਉਂਦੀ ਹੈ ਤੁਹਾਨੂੰ?
ਹੂੰ।
ਕਿਵੇਂ ਤੁਰਦੇ ਹੋ ਫਿਰ?
ਮੇਰੇ ਕੋਲ ਵਾਕਰ ਹੁੰਦਾ, ਵਾਕਰ ਨਾਲ ਤੁਰਦੀ ਹਾਂ।
ਵਾਕਰ ਨਾਲ?
ਹੂੰ।
ਤੇ ਬਾਹਾਂ 'ਚ ਵੀ ਕੋਈ ਹੈਗੀ ਸਮੱਸਿਆ?
ਹਾਂ, ਥੋੜ੍ਹੀ ਮੋਟੀ ਹੈ, ਪਰ ਜ਼ਿਆਦਾ ਲੱਤਾਂ 'ਚ।
ਜ਼ਿਆਦਾ ਲੱਤਾਂ 'ਚ। ਤੇ ਬੋਲਣ 'ਚ ਵੀ ਕੋਈ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈਗੀ?
ਨਹੀਂ, ਮਾੜੀ ਮੋਟੀ ਆਉਂਦੀ, ਜ਼ਿਆਦਾ ਨਹੀਂ।
ਤੇ ਫਿਰ ਅੱਗੇ ਕਿਹੜੇ ਸਕੂਲ 'ਚ ਹੁਣ ਐਡਮਿਸ਼ਨ ਲੈ ਰਹੇ ਹੋ?
ਹੁਣ ਅਸੀਂ ਗੁਰੂ ਕਾਸ਼ੀ ਵਿੱਚ ਸੋਚ ਰਹੇ ਸੀ, ਪ੍ਰਾਈਵੇਟ ਸਕੂਲ।
ਤੇ ਅੱਗੇ ਫਿਰ ਕਾਹਦੀ ਪੜ੍ਹਾਈ ਕਰਨੀ ਹੈ?
ਆਰਟਸ।
ਤੇ ਫਿਰ ਅੱਗੇ ਕੀ ਬਣਨ ਦਾ ਸੁਪਨਾ ਲਿਆ ਹੈਗਾ?
ਮੈਂ ਸਰਕਾਰੀ ਨੌਕਰੀ ਲੈਣਾ ਚਾਹੁੰਦੀ ਹਾਂ ਤੇ ਸਾਰੇ ਲੋਕ ਲੈ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ।
ਤੇ ਫਿਰ ਇਹਦੇ ਚ ਮਾਪਿਆਂ ਨੇ, ਤੁਹਾਡਿਆਂ ਨੇ, ਮਾਂ-ਬਾਪ ਨੇ ਕਿੰਨੀ ਕੁ ਮਤਲਬ ਕਿ ਮਦਦ ਕੀਤੀ ਪੜ੍ਹਾਈ ਵਿੱਚ?
ਬਹੁਤ ਮਦਦ ਕੀਤੀ ਉਹਨਾਂ ਨੇ, ਮੇਰਾ ਮੈਂ ਨਹੀਂ ਕਰ ਸਕਦੀ ਸੀ। ਉਹਨਾਂ ਨੇ ਹਮੇਸ਼ਾ ਮੈਨੂੰ ਇਹ ਯਕੀਨ ਦਿਵਾਇਆ ਕਿ ਮੈਂ ਕਰ ਸਕਦੀ ਹਾਂ, ਮੈਂ ਵਧੀਆ ਨੰਬਰਾਂ ਨਾਲ ਪਾਸ ਹੋ ਸਕਦੀ ਹਾਂ।
ਤੇ ਜਿਹੜਾ ਸਕੂਲ ਸਟਾਫ ਸੀਗਾ, ਇਹਨਾਂ ਦਾ ਕਿੰਨਾ ਕੁ ਪਿਆਰ ਮਿਲਿਆ ਤੇ ਕਿੰਨੇ ਕੁ ਤੁਹਾਨੂੰ?
ਉਹਨਾਂ ਨੇ ਮੈਨੂੰ ਬਹੁਤ ਪਿਆਰ ਕੀਤਾ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ, ਉਹਨਾਂ ਨੇ ਵੀ ਮੈਨੂੰ ਯਕੀਨ ਦਿਵਾਇਆ ਕਿ ਮੈਂ ਪਾਸ ਹੋ ਸਕਦੀ ਤੇ ਬਹੁਤ ਵਧੀਆ ਨੰਬਰ ਲਿਆ ਸਕਦੀ।
ਤੇ ਲਿਆ ਕੇ ਵੀ ਦਿਖਾਤੀ ਫਿਰ ਤੁਸੀਂ?
ਹਾਂ।
ਜਿਹੜੇ ਉਹਨਾਂ ਨੇ ਕਿਹਾ ਸੀਗਾ ਉਹ ਤੇ ਫੁੱਲ ਚੜਾਏ ਸੀ?
ਹਾਂਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਬੇਟੀ ਜਿਹੜੇ ਨਾਲੇ ਬੋਲ ਵੀ ਨਹੀਂ ਸਕਦੇ ਇੰਨਾ, ਜੇ ਦੇਖਿਆ ਜਾਵੇ ਬੋਲਣ 'ਚ ਵੀ ਦਿੱਕਤ ਆਉਂਦੀ ਹੈਗੀ, ਤੁਰਨ ਫਿਰਨ 'ਚ ਵੀ ਦਿੱਕਤ ਆਉਂਦੀ ਹੈ, ਪਰ ਫਿਰ ਵੀ ਸਰਕਾਰੀ ਸਕੂਲ 'ਚ ਪੜ੍ਹ ਕੇ ਜਿਹੜਾ 82% ਨੰਬਰ ਇਹਨਾਂ ਨੇ ਹਾਸਲ ਕੀਤਾ ਹੈ। ਸਾਡੇ ਨਾਲ ਬੱਚੇ ਦੇ ਮਾਤਾ ਪਿਤਾ ਵੀ ਜੁੜੇ, ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੀਨੂ ਬੰਸਲ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਬੇਟੀ ਨੇ 82% ਨੰਬਰ ਲਏ।
ਹਾਂਜੀ, thank you so much.
ਤੇ ਬੇਟੀ ਦੇ ਜਿਹੜੀ ਤੁਰਨ ਫਿਰਨ ਵਿੱਚ ਸਮੱਸਿਆ ਹੁੰਦੀ ਹੈ, ਕਿਦੋਂ ਕਦੀ ਕਿਵੇਂ ਸਮੱਸਿਆ ਸੀ?
ਇਹ ਸਾਨੂੰ 8 ਮਹੀਨਿਆਂ ਦੀ ਸੀ ਜਦੋਂ ਸਾਨੂੰ ਪਤਾ ਲੱਗਿਆ ਜੀ, ਤੇ ਸਾਨੂੰ ਐਵੇਂ ਲੱਗ ਰਿਹਾ ਸੀ, ਡਾਕਟਰ ਸਾਹਿਬ ਨੇ ਕਿਹਾ ਵੀ ਇਹਦਾ ਇਹ ਨਹੀਂ ਹੋ ਸਕਦਾ ਵੀ ਆਉਣ ਵਾਲੇ ਟਾਈਮ 'ਚ ਮੈਂਟਲੀ ਵੀ ਸੈੱਟ ਰਹੇਗੀ ਕਿ ਨਹੀਂ। ਤੇ ਫਿਰ ਸਾਨੂੰ ਮਤਲਬ ਕਿ ਅਸੀਂ ਉਹਨੇ ਸਾਨੂੰ ਹੋ ਗਏ ਜੀ 9-10 ਸਾਲ ਅਸੀਂ ਇਹਦੀ ਫਿਜ਼ੀਓਥੈਰੇਪੀ ਕਰਾ ਰਹੇ ਹਾਂ। ਮਤਲਬ ਕਿ ਸਾਡਾ ਬੱਚਾ ਬਿਲਕੁਲ ਹੀ ਐਵੇਂ ਲਾ ਲਓ ਤੁਸੀਂ ਬਿਲਕੁਲ ਹੀ ਜੁੜਿਆ ਹੋਇਆ ਸੀ। ਅਸੀਂ 9-10 ਸਾਲ ਇਹ 'ਤੇ ਮਿਹਨਤ ਕੀਤੀ, ਇਹਨੂੰ ਪਾਣੀ 'ਚ, ਇਹਨੂੰ ਮਿੱਟੀ 'ਚ ਬਹੁਤ ਜ਼ਿਆਦਾ ਐਕਸਰਸਾਈਜ਼ਾਂ ਕਰਾਈਆਂ। ਅਸੀਂ ਬਹੁਤ ਜ਼ਿਆਦਾ ਧੰਨਵਾਦ ਡਾਕਟਰ ਸਾਹਿਬ ਦਾ ਕਰਦੇ ਹਾਂ, ਡਾਕਟਰ ਵਿਰਕ ਦਾ, ਜਿਨ੍ਹਾਂ ਦੇ ਅਕੋਰਡਿੰਗਲੀ ਚੱਲ ਕੇ ਮਿਹਨਤ ਕਰਕੇ ਸਾਡਾ ਬੱਚਾ ਵਾਕਰ ਦੇ ਚੱਲਣ ਯੋਗ ਵੀ ਹੋ ਗਿਆ ਜੀ।
ਇਹ ਦਿਮਾਗੀ ਤੌਰ ਤੇ ਤਾਂ ਸੈੱਟ ਹੈਗੀ?
ਹਾਂਜੀ, ਮੈਂਟਲੀ ਬਿਲਕੁਲ ਅਪਸੈਟ ਹੈ ਜੀ, ਇਹ ਫਿਜ਼ੀਕਲੀ ਪ੍ਰੋਬਲਮ ਹੈ ਜੀ ਇਹਨੂੰ।
ਹੁਣ ਜਿਵੇਂ 80%, 82% ਨੰਬਰ ਲਏ, ਜੇ ਦੇਖਿਆ ਜਾਵੇ ਜੇ ਨਿੱਜੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਖਰਚੇ ਵੀ ਪੂਰੇ ਦਿੰਦੇ ਹੈਗੇ, ਪਰ ਫਿਰ ਵੀ ਇੰਨੇ ਨੰਬਰ ਨਹੀਂ ਲੈ ਕੇ ਆਉਂਦੇ ਤੇ ਬੇਟੀ ਫਿਰ ਵੀ ਇੰਨੇ ਨੰਬਰ ਲੈ
ਇਹ ਜੇ ਅਸੀਂ ਅੱਜ ਇੱਥੇ ਖੜ ਕੇ ਗੱਲ ਕਹਿ ਰਹੇ ਹਾਂ, ਸਿਰਫ ਮੇਰੀ ਬੱਚੀ ਦੀ ਮਿਹਨਤ ਹੈ ਜੀ। ਬਾਕੀ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਸਪੋਰਟ ਕੀਤੀ ਹੈ ਜੀ।
ਆਈ। ਬੇਟੀ ਨੇ ਦੱਸਿਆ, ਕਹਿੰਦੇ ਵੀ ਹਫ਼ਤੇ 'ਚ ਇੱਕ ਦਿਨ ਆਉਂਦੀ ਸੀਗੀ, ਜਿਹੜੇ 6 ਦਿਨ ਆਉਂਦੇ ਆ, 5 ਦਿਨ ਆਉਂਦੇ ਹੈਗੇ, ਉਹ ਬੱਚੇ ਨਹੀਂ ਇੰਨੇ ਨੰਬਰ ਜਾਂਦੇ, ਇਹ ਇੱਕ ਦਿਨ 'ਚ ਆ ਕੇ ਵੀ ਇੰਨੇ ਇੰਨੇ ਨੰਬਰ ਲੱਗੇ।
ਇਹ ਖੁਦ ਘਰੇ ਬਹੁਤ ਮਿਹਨਤ ਕਰਦੀ ਹੈ ਜੀ। ਇਹਨੂੰ ਜ਼ਰੂਰ ਐਵੇਂ ਹੁੰਦਾ ਮੈਂ ਜ਼ਿੰਦਗੀ 'ਚ ਕੁਝ ਬਣਾ।
ਘਰੇ ਵੀ ਪੜਾਉਂਦੇ ਸੀ ਤੁਸੀਂ?
ਹਾਂਜੀ, ਘਰੇ ਵੀ ਮਿਹਨਤ ਕਰਦੇ ਆ ਜੀ। ਵੈਸੇ ਮੇਰੀ ਮਿਹਨਤ ਨਾਲੋਂ ਇਹਦੀ ਜ਼ਿਆਦਾ ਮਿਹਨਤ ਹੈ।
ਮਿਹਨਤ ਤਾਂ ਬੱਚੇ ਦੀ ਹੁੰਦੀ ਹੈਗੀ, ਆਪਾਂ ਤਾਂ।
ਹਾਂਜੀ, ਅੱਜ ਬਸ ਸਿਰਫ ਮੇਰੀ ਬੱਚੀ ਦੀ ਮਿਹਨਤ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਨਾਮ ਹੈ ਜੀ ਤੁਹਾਡਾ?
ਦਿਨੇਸ਼ ਬੰਸਲ ਜੀ।
ਕੀ ਕਹਿਣਾ ਚਾਹੋਗੇ, ਤੁਹਾਡੀ ਬੇਟੀ ਨੇ ਜਿਹੜਾ ਪਾਸ ਹੁੰਦਿਆਂ ਹੋਏ ਵੀ 82% ਨੰਬਰ 10ਵੀਂ ਚੋਂ ਲਏ?
ਇਹ ਸਰ ਇਹਦੀ ਮਿਹਨਤੀ ਕਹਿ ਸਕਦੇ ਹਾਂ ਜੀ। ਸਾਨੂੰ ਤਾਂ ਡਾਕਟਰਾਂ ਨੇ ਕਿਹਾ ਸੀ ਇਹ 3 ਤੋਂ 4 ਸਾਲ ਜਾਂ 5 ਸਾਲ ਸਰਵਾਈਵ ਕਰੂਗੀ ਜੀ। ਇਹ ਸੀਪੀ ਪੇਸ਼ੈਂਟ ਹੈ ਜੀ। ਸੀਪੀ ਪੇਸ਼ੈਂਟ ਦਾ ਕੋਈ ਦੁਨੀਆ 'ਚ ਹੱਲ ਨਹੀਂ, ਡਾਕਟਰ ਇਹ ਕਹਿੰਦੇ ਆ। ਸਾਨੂੰ ਪੀਜੀਆਈ ਤੋਂ, ਡੀਐਮਸੀ ਤੋਂ, ਮਤਲਬ ਹਰ ਕਿਤੋਂ ਜਵਾਬ ਮਿਲ ਚੁੱਕਿਆ ਸੀ। ਉਹਨਾਂ ਦਾ ਇੱਕੋ ਹੱਲ ਸੀ ਕਿ ਇਹਦੀ ਇਕੱਲੀ ਫਿਜ਼ੀਓਥੈਰੇਪੀ ਕਰਾਓ ਤਾਂ ਕਿ ਜਿੰਨੀ ਕੋਈ 2-4 ਸਾਲ ਜ਼ਿੰਦਗੀ ਆਪਦੀ ਸਰਵਾਈਵ ਕਰ ਸਕੇ। ਪਰ ਇਹਨੇ ਆਪਦੀ ਮਿਹਨਤ ਸਦਕਾ ਤੇ ਇਹਦੀ ਮਾਂ ਦੀ ਪਰਵਰਿਸ਼ ਜਾਂ ਆਪਾਂ ਕਹਿੰਦੇ ਫਿਜ਼ੀਓਥੈਰੇਪੀ, ਜਿਹਨੇ 8-8 ਘੰਟੇ ਇਹਦੇ ਉੱਤੇ ਮਿਹਨਤ ਕੀਤੀ ਹੈ, 10-10 ਘੰਟੇ ਕੀਤੀ ਹੈ। ਕੋਈ ਫਿਜ਼ੀਓਥੈਰੇਪੀ ਵਾਲਾ ਇੰਨੀ ਮਿਹਨਤ ਨਹੀਂ ਕਰਦਾ, ਉਹ ਤਾਂ ਅੱਧਾ ਘੰਟਾ ਜਾਂ ਘੰਟਾ ਲਗਾਉਂਦੇ ਸੀ ਤੇ ਉਹਦਾ ਸਾਨੂੰ ਰਿਜ਼ਲਟ ਜ਼ੀਰੋ ਆ ਰਿਹਾ ਸੀ। ਫਿਰ ਇਹਦੀ ਮਦਰ ਨੇ ਘਰੇ ਹੀ ਫਿਜ਼ੀਓਥੈਰੇਪੀ ਸ਼ੁਰੂ ਕੀਤੀ ਟੋਟਲੀ।
ਹੁਣ ਅੱਗੇ ਨਾਲੋਂ ਇੰਪਰੂਵ ਹੋਈ ਹੈ ਜੀ?
ਬਹੁਤ ਜ਼ਿਆਦਾ ਇੰਪਰੂਵ ਹੈ ਜੀ। ਜਿਹਨੇ ਕਿਹਾ ਸੀ ਕਿਤੇ ਬੈੱਡ ਤੋਂ ਖੜੀ ਨਹੀਂ ਹੋ ਸਕਦੀ, ਅੱਜ ਇਹ ਆਪਦੇ ਵਾਕਰ ਦੇ ਸਹਾਰੇ ਤੁਰਦੀ ਹੈ, ਆਪਦਾ ਪੜ੍ਹਦੀ ਹੈ। ਮਤਲਬ ਮੈਨੂੰ
ਹੁਣ ਜਿਵੇਂ ਪੜ੍ਹਦੀ ਹੈਗੀ ਵੀ ਜਿਵੇਂ ਆਪ ਦੇਖ ਲਈਏ ਆਪਾਂ, ਆਮ ਬੱਚੇ ਹੈਗੇ ਉਹ ਵੀ ਇੰਨਾ ਨਹੀਂ ਪੜ੍ਹਦੇ। ਵੈਸੇ ਜੇ ਦੇਖਿਆ ਜਾਵੇ ਤਾਂ ਲੜਕੀਆਂ ਜਿਹੜੇ ਲੜਕਿਆਂ ਨਾਲੋਂ ਅੱਗੇ ਆਈਆਂ ਹੋਈਆਂ, ਪਰਸੈਂਟੇਜ ਵੀ ਅੱਗੇ ਆਈਆਂ ਹੋਈਆਂ ਤੇ ਗਿਣਤੀ 'ਚ ਵੀ ਅੱਗੇ ਆਈਆਂ ਹੋਈਆਂ। ਪਰ ਇਹ ਬੱਚੀ ਜਿਵੇਂ ਅਪਾਹਜ ਸੀ, ਜੇ ਕਹਿ ਦਈਏ ਆਪਾਂ ਪੂਰਾ ਤੁਰ ਨਹੀਂ ਸਕਦੀ ਸੀ, ਬੋਲ ਨਹੀਂ ਸਕਦੀ ਚੰਗੀ ਤਰ੍ਹਾਂ, ਫਿਰ ਵੀ 82% ਨੰਬਰ ਲਏ।
ਇਹ ਹਰੇਕ ਦੇ ਬੱਚੇ ਦੇ ਆਪਦੇ ਤੇ ਡਿਪੈਂਡ ਹੁੰਦਾ ਜੀ। ਕਈ ਬੱਚੇ ਪੜ੍ਹ ਕੇ ਰਾਜੀ ਹੈ, ਕਈ ਕਿਸੇ ਹੋਰ ਕੰਮਾਂ 'ਚ ਪੈ ਜਾਂਦੇ ਹੈ। ਇਹਦੀ ਲਗਨ ਹੀ ਸਿਰਫ ਪੜ੍ਹਾਈ ਦੇ ਵਿੱਚ ਹੈ। ਬਸ ਇਹਨੂੰ ਹੁੰਦਾ ਕਿ ਮੈਂ ਕੁਛ ਪੜ੍ਹ ਲਾਂ ਤਾਂ ਕਿ ਜਿਵੇਂ ਦੂਜੇ ਬੱਚੇ ਆ ਤਾਂ ਮੈਂ ਵੀ ਆਪਦੀ ਜ਼ਿੰਦਗੀ 'ਚ ਅੱਗੇ ਕੁਛ ਨਾ ਕੁਛ ਕਰ ਸਕਾਂ, ਕਿ ਮੇਰਾ ਵੀ ਕੋਈ ਏਮ ਬਣ ਜੇ ਜ਼ਿੰਦਗੀ ਜਿਉਣ ਦਾ।
ਤੁਹਾਡੇ ਵੱਲੋਂ ਵੀ ਕੋਈ ਇਹਦੇ ਵਾਸਤੇ ਜੇ ਘਰੇ ਕੋਈ ਟਾਈਮ ਦਿੱਤਾ ਜਾਂਦਾ ਪੜ੍ਹਾਉਣ ਵਾਸਤੇ?
ਹਾਂ, ਮਤਲਬ ਦਿਨ 'ਚ ਮਤਲਬ ਅੱਧਾ ਘੰਟਾ, ਇੱਕ ਘੰਟਾ, ਜਿੰਨਾ ਕੁ ਸਾਡੇ ਕੋਲ ਟਾਈਮ ਨਿਕਲਦਾ ਹੈ, ਉਨਾ ਕੁ ਅਸੀਂ ਹੈਲਪ ਕਰਦੇ ਹਾਂ, ਇਹਨੂੰ ਗਾਈਡ ਕਰਦੇ ਹਾਂ ਜੀ। ਬਾਕੀ ਇਹਦੇ ਲਈ ਜੋ ਵੀ ਸਟੱਡੀ ਮਟੀਰੀਅਲ ਸਕੂਲ ਤੋਂ ਲੈ ਕੇ ਜਾਂਦੇ ਆ, ਸਪੈਸ਼ਲ ਸਟੱਡੀ ਮਟੀਰੀਅਲ ਦਿੱਤਾ ਜਾਂਦਾ ਸਕੂਲ ਵੱਲੋਂ ਬਣਾ ਕੇ, ਤੇ ਸਪੈਸ਼ਲ ਕਲਾਸਾਂ ਲਗਾਈਆਂ ਜਾਂਦੀਆਂ ਜੀ, ਤੇ ਉਸ ਨਾਲ ਬਹੁਤ ਫਰਕ ਪੈਂਦਾ ਜੀ।
ਧੰਨਵਾਦ ਜੀ। Thank you. ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ, ਕਿਹੜਾ ਸਕੂਲ
ਹਰਪ੍ਰੀਤ ਕੌਰ, ਪੰਜਾਬੀ ਮਿਸਟਰਸ, ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ ਤੋਂ ਹਾਂ ਜੀ।
ਹੈ? ਇੱਕ ਆ ਬੱਚੀ ਸੀਗੇ ਜਿਹੜੀ ਕਹਿ ਲਈਏ ਵੀ ਅਪਾਹਜ ਸੀਗੀ ਤੇ ਫਿਰ ਵੀ ਉਹ 82% ਲੈ ਕੇ ਨੰਬਰ ਲੈ ਕੇ ਗਈ ਹੈ। ਤੁਹਾਡੇ ਕੋਲ ਹੀ ਕਹਿੰਦੇ ਜੀ ਉਹ ਪੜ੍ਹ ਕੇ ਗਈ ਹੈ ਜੀ?
ਸਰ, ਇਹ ਮਤਲਬ ਕਿ ਬੱਚਾ ਜਦੋਂ ਮੇਰੀ ਇੱਥੇ ਟਰਾਂਸਫਰ ਹੋਈ, ਉਦੋਂ ਮੈਂ ਇਹਨੂੰ ਦੇਖਿਆ, ਪਰ ਮੈਂ ਦਿਲੋਂ ਮੋਹ ਲੈਣ ਵਾਲਾ ਇਹ ਬੱਚਾ ਏ। ਮਤਲਬ ਕਿ ਇਹਨਾਂ ਦੇ ਪੇਰੈਂਟਸ ਜਦੋਂ ਵੀ ਆਉਂਦੇ ਹੁੰਦੇ ਸੀ, ਜੋ ਵੀ ਅਸੀਂ ਮੌਕੇ 'ਤੇ ਬੁਲਾਉਂਦੇ ਹੁੰਦੇ ਸੀ ਮਟੀਰੀਅਲ ਵਾਸਤੇ ਜਾਂ ਹੈਲਪ ਵਾਸਤੇ, ਇਹ ਮੌਕੇ 'ਤੇ ਆਉਂਦੇ ਸੀ। ਤੇ ਇਹ ਬੱਚਾ ਮਤਲਬ ਕਿ ਜਦੋਂ ਪਹਿਲਾਂ ਜਦੋਂ ਮੈਂ ਆਈ ਸੀ, ਮੈਨੂੰ ਐਂ ਲੱਗਦਾ ਸੀ ਵੀ ਬੱਚਾ ਖੁਦ ਕੁਛ ਨਹੀਂ ਕਰ ਪਾਉਂਦਾ, ਵੀ ਪੇਰੈਂਟਸ ਵੇਖੋ ਹੁੰਦੇ ਨੇ। ਬਟ ਜਿਵੇਂ ਜਿਵੇਂ ਇਹਦੇ ਨਾਲ ਮੈਂ ਇਨਵੋਲਵ ਹੋਈ ਹਾਂ ਤੇ ਬੱਚੇ ਦਾ ਮੈਨੂੰ ਪਤਾ ਲੱਗਾ ਵੀ ਬਹੁਤ ਵਧੀਆ ਬੱਚਾ ਏ, ਦਿਲੋਂ ਮੋਹ ਲੈਣ ਵਾਲਾ ਬੱਚਾ ਏ।
ਫਿਰ ਇਹਨੂੰ ਇੱਥੇ ਜਿਹੜਾ ਸਕੂਲ 'ਚ 6 ਦਿਨ ਹੀ ਆਉਂਦਾ ਸੀਗਾ ਜੇ ਇੱਕ ਅੱਧਾ ਦਿਨ ਹੀ ਆਉਂਦਾ ਸੀ, ਕਿਸ ਤਰ੍ਹਾਂ ਪੜ੍ਹਾਉਂਦੇ ਸੀ?
ਸਰ, ਇਹ ਮਤਲਬ ਕਿ ਇੱਕ ਦਿਨ ਬੱਚਾ ਆਉਂਦਾ ਸੀ, ਕਈ ਵਾਰ ਅਸੀਂ ਸਪੈਸ਼ਲੀ ਬੱਚੇ ਨੂੰ ਬੁਲਾ ਲੈਂਦੇ ਹੁੰਦੇ ਸੀ ਜਦੋਂ ਲੋੜ ਦੇ ਮੁਤਾਬਕ। ਮਤਲਬ ਕਿ ਇਹਨਾਂ ਨੂੰ ਪੇਰੈਂਟਸ ਨੂੰ ਅਸੀਂ ਕਿਹਾ ਹੋਇਆ ਸੀ ਵੀ ਕਿਸੇ ਕਿਸਮ ਦੀ ਕੋਈ ਵੀ ਪਰੇਸ਼ਾਨੀ ਕਿਸੇ ਵੀ ਸਬਜੈਕਟ ਦੀ, ਸਾਡੇ ਕੋਲ ਆਓ, ਤੁਸੀਂ ਹੈਲਪ ਲਵੋ। ਅਤੇ ਇਹ ਮਤਲਬ ਕਿ ਜਦੋਂ ਵੀ ਇਹਨੂੰ ਕੋਈ ਪ੍ਰੋਬਲਮ ਆਉਂਦੀ ਸੀ, ਸਾਡੇ ਕੋਲ ਬੱਚਾ ਆ ਜਾਂਦਾ ਹੁੰਦਾ ਸੀ। ਅਸੀਂ ਇਹਨੂੰ ਮੌਕੇ ਮੌਕੇ 'ਤੇ ਮਤਲਬ ਕਿ ਜੋ ਵੀ ਇਹਦੀ ਪ੍ਰੋਬਲਮ ਸੀ, ਸਾਰੇ ਸਬਜੈਕਟ ਟੀਚਰ ਉਹਦਾ ਹੱਲ ਕਰਦੇ ਹੁੰਦੇ ਸੀ। ਬਾਕੀ ਜੋ ਵੀ ਸਾਡੇ ਵੱਲੋਂ ਮਟੀਰੀਅਲ ਅਸੀਂ ਖੁਦ ਬਣਾ ਕੇ ਦਿੰਦੇ ਸੀ ਜਾਂ ਕੁਛ ਮਟੀਰੀਅਲ ਦੀ ਜ਼ਰੂਰਤ ਹੁੰਦੀ ਸੀ, ਉਸ ਹਿਸਾਬ ਨਾਲ ਇਹ ਬੱਚੇ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਸੀ।
ਹੁਣ ਜਿਵੇਂ ਹੱਥਾਂ ਤੋਂ ਜੇ ਕਹਿ ਲਈਏ ਬਾਹਾਂ ਵੀ ਉਹ ਸਹੀ ਉਹਨੇ ਕੰਮ ਨਹੀਂ ਕਰਦੀਆਂ, ਬੋਲਣ 'ਚ ਵੀ, ਜਦੋਂ ਪੇਪਰ ਵੀ ਦੇਣੇ ਜਾਂ ਕਰਨੇ, ਉਹਦੇ ਵਾਸਤੇ ਕੋਈ ਸਪੈਸ਼ਲ ਇਹਨਾਂ ਵਾਸਤੇ ਹੁੰਦਾ ਜੀ?
ਨਹੀਂ ਸਰ, ਜਦੋਂ ਅੱਠਵੀਂ ਦੇ, ਦੇਖੋ ਇਹ ਕੁਐਸਚਨ ਮੈਨੂੰ ਬਹੁਤ ਜਾਣਿਆਂ ਨੇ ਪੁੱਛਿਆ ਏ ਵੀ MR ਬੱਚਾ, ਤੁਸੀਂ ਇਹਦੀ ਹੈਲਪ ਕੀਤੀ ਹੋਏਗੀ, ਬਟ ਇਹੋ ਜਿਹਾ ਕੁਛ ਨਹੀਂ ਗਾ ਹੈਗਾ। ਜਦੋਂ ਅੱਠਵੀਂ ਜਮਾਤ 'ਚ ਮੈਂ ਇਹਦਾ ਐਗਜ਼ਾਮ ਲੈਂਦੀ ਸੀ ਸਰ, ਈਵਨ ਕਿ ਜਦੋਂ OMR sheet ਭਰਨੀ ਹੁੰਦੀ ਸੀ ਨਾ, ਇਹ ਬੱਚਾ ਕਹਿੰਦਾ ਸੀ, ਮੈਮ ਤੁਸੀਂ ਸਾਈਡ 'ਤੇ ਹੋ ਜਾਓ। ਹੈਲਪ ਕੁਐਸਚਨਾਂ 'ਚੋਂ ਤਾਂ ਲੈਣੀ ਬਹੁਤ ਦੂਰ ਦੀ ਗੱਲ, ਈਵਨ ਕਿ ਨੋਰਮਲ ਬੱਚੇ ਨੇ ਜਦੋਂ ਆਪਾਂ ਬੋਰਡ ਦੇ ਵਿੱਚ ਮਤਲਬ ਕਿ ਸੈਂਟਰ 'ਚ ਡਿਊਟੀ ਦਿੰਦੇ ਹਾਂ, ਉਹ ਵੀ ਬਹੁਤ ਜ਼ਿਆਦਾ ਗਲਤੀਆਂ ਕਰ ਜਾਂਦੇ ਨੇ। ਬਟ ਇਹ ਬੱਚੇ ਦਾ ਮਤਲਬ ਕਿ ਕਦੇ ਵੀ ਇਹਨੇ OMR sheet ਭਰਨ ਦੇ ਵਿੱਚ ਵੀ ਹੈਲਪ ਨਹੀਂ ਲਈ ਹੈਗੀ। ਕੁਐਸਚਨ ਪੁੱਛਣਾ ਤਾਂ ਸਰ ਬਹੁਤ ਦੂਰ ਦੀ ਗੱਲ ਏ, ਇਹਨੇ OMR sheet ਭਰਨ ਦੇ ਵਿੱਚ ਵੀ ਕਦੇ ਵੀ ਹੈਲਪ ਨਹੀਂ ਲਈ। ਜੇ ਅਸੀਂ ਕਦੇ ਕਹਿ ਦਿੰਦੇ ਪੁੱਤ ਕੋਈ ਕੁਐਸਚਨ ਨਹੀਂ ਸਮਝ ਲਾ ਰਿਹਾ, ਜਸਟ ਪੁੱਛ ਲਓ, ਨੋ, ਕਦੇ ਵੀ ਨਹੀਂ ਹੋਇਆ ਸੀ। ਆਪਣੀ ਮਿਹਨਤ ਦੇ ਸਦਕਾ ਹੀ ਇਹ ਬੱਚਾ ਅੱਜ ਇੱਥੇ ਹੈ, 82% ਨੰਬਰ ਇਹਨੇ ਲਏ ਨੇ ਜੀ।
ਠੀਕ ਹੈ ਜੀ। ਵੀਰ ਜੀ, ਹੁਣ ਇਹਨਾਂ ਨੂੰ ਕਿਹੜੇ ਸਕੂਲ 'ਚ ਪੜ੍ਹਾ ਰਹੇ ਹੋ ਅੱਗੇ?
ਸਰ, ਹੁਣ ਰਿਜ਼ਲਟ ਆਇਆ, ਹੁਣ ਜੇ ਸੋਚ ਰਹੇ ਹਾਂ ਜੀ ਕਿੱਥੇ ਐਡਮਿਸ਼ਨ ਦਵਾਈਏ। ਸਾਨੂੰ ਮਾਲ ਰੋਡ ਸਕੂਲ ਨੇ ਇੱਕ ਵਾਰ ਮਨਾ ਕਰਤਾ, ਕਹਿੰਦੇ
ਕੀ ਗੱਲ, ਕਿਉਂ ਮਨਾ ਕਰਤਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਇਹ ਰੂਟੀਨ 'ਚ ਨਹੀਂ ਆ ਸਕਦੀ। ਤੇ ਰੂਟੀਨ 'ਚ ਦੇਖੋ, ਮੇਰੀ ਵੀ ਪ੍ਰਾਈਵੇਟ ਜੋਬ ਹੈ, ਲੈ ਕੇ ਆਉਣਾ ਛੱਡ ਕੇ ਆਉਣਾ ਬਹੁਤ ਔਖਾ ਹੈ। ਸੈਕਿੰਡ ਗੱਲ ਹੈ ਕਿ ਦੇਖੋ, ਸਰਕਾਰੀ ਸਕੂਲ ਜਾਂ ਕਿਤੇ ਵੀ ਦੇਖੋ, ਬੱਚੇ ਸ਼ਰਾਰਤੀ ਹੈ ਜੀ ਅੱਜ ਕੱਲ੍ਹ। ਇਹਨੂੰ ਜੇ ਮਾੜੀ ਕਿਸੇ ਨੇ ਉਂਗਲ ਲਗਾਤੀ ਹੈ, ਗਿਰ ਜੂਗੀ, ਕਿਉਂਕਿ ਆਪਣਾ ਆਪ ਸੰਭਾਲ ਨਹੀਂ ਸਕਦੀ। ਤੇ ਇਸੇ ਲਈ ਫਿਰ ਹੋਰ ਕੋਈ ਹੱਲ ਦੇਖ ਰਹੇ ਹਾਂ ਜੀ, ਕੋਈ ਮੈਡਮ ਪ੍ਰਿੰਸੀਪਲ ਮੈਡਮ ਨੂੰ ਸਿਫਾਰਸ਼ ਕਰ ਰਹੇ ਹਾਂ ਜੀ, ਕੋਈ ਸਾਡਾ ਹੱਲ ਕੀਤਾ ਜਾਵੇ।
ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਜੇ ਸਰਕਾਰ ਨੂੰ ਜਾਂ ਮੰਗ ਨਹੀਂ ਕੀਤੀ ਵੀ ਇਹਨਾਂ ਵਾਸਤੇ ਕੋਈ ਸਪੈਸ਼ਲ ਕੋਈ ਕਲਾਸ ਲਾਉਣੀ ਪਵੇ?
ਨਹੀਂ, ਇਸ ਤਰ੍ਹਾਂ ਨਹੀਂ ਜੀ, ਕਿਉਂਕਿ ਸਾਨੂੰ ਇੱਥੇ ਹੀ ਸਾਰੀ ਸਪੋਰਟ ਮਿਲ ਰਹੀ ਸੀ ਸਕੂਲ 'ਚ, ਸਾਨੂੰ ਜ਼ਰੂਰਤ ਨਹੀਂ ਪਈ ਕਿ ਇੱਥੋਂ ਵਾਲੇ ਜੋ ਟੀਚਰ ਸੀ ਇੰਨੇ ਕੋਆਪਰੇਟਿਵ ਸੀ ਕਿ ਸਾਨੂੰ ਘਰ ਵਰਗਾ ਹੀ ਮਾਹੌਲ ਮਿਲਿਆ ਇੱਥੇ। ਪੰਜ ਇਸ ਤੋਂ ਅੱਗੇ ਨਹੀਂ ਮਿਲ ਰਿਹਾ ਜੀ ਸਾਨੂੰ।
ਪਰ ਇਸ ਤੋਂ ਅੱਗੇ ਨਹੀਂ ਮਿਲ ਰਹੇਗਾ? ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਇਹ ਜਿਹੇ ਬੱਚਿਆਂ ਵਾਸਤੇ, ਹੋਰ ਵੀ ਬੱਚੇ ਹੁੰਦੇ ਆ, ਉਹਨਾਂ ਵਾਸਤੇ ਕਿਸ ਤਰ੍ਹਾਂ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ?
ਸਰਕਾਰ ਤੋਂ ਮੰਗ ਇਹੀ ਕਰਦੇ ਕਿ ਇਹਨਾਂ ਬੱਚਿਆਂ ਲਈ ਸਪੈਸ਼ਲ ਸਕੂਲ ਲਗਾਏ ਜਾਣ, ਸਪੈਸ਼ਲ ਕਲਾਸਿਸ ਲਗਾਈ ਜਾਣ, ਸਪੈਸ਼ਲ ਟੀਚਰ ਅਪੁਆਇੰਟ ਕੀਤੇ ਜਾਣ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਬੱਚੇ ਜੋ ਬਲਾਈਂਡ ਹੈ, ਜਾਂ ਕਿਸੇ ਦੇ ਕੋਈ ਅੰਗ ਪੈਰ ਨਹੀਂ ਹਨ ਜਾਂ ਸੀਪੀ ਹੈ, ਸੀਪੀ ਦੇ ਵਿੱਚ ਇਹਦੀ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਬੱਚਾ ਕਿਸ ਤਰ੍ਹਾਂ ਦੀ ਹੈ, ਕਿੰਨੀ ਸਟਰੈਂਥ ਹੈ, ਉਹ ਕਿੰਨੇ ਪਰਸੈਂਟ ਉਹਦਾ ਦਿਮਾਗੀ ਜਾਂ ਆਪਾਂ ਬ੍ਰੇਨ ਕੰਮ ਕਰਦਾ ਹੈ। ਤਾਂ ਇਹਨਾਂ ਲਈ special jobs, special teachers, special ਇਹਨਾਂ ਨੂੰ ਲਾਈਫ ਸਰਵਾਈਵ ਕਰਨ ਲਈ ਇਹਨਾਂ ਦੇ ਪੈਰਾਮੀਟਰ ਬਣਾਏ ਜਾਣ, ਸਪੈਸ਼ਲ ਕੋਈ ਇਸ ਤਰ੍ਹਾਂ ਦੇ ਸਕੂਲ ਜਾਂ ਕਾਲਜ ਬਣਾਏ ਜਾਣ ਕਿ ਇਹਨਾਂ ਨੂੰ ਆਪਣਾਪਨ ਮਹਿਸੂਸ ਹੋਵੇ, ਕਿ ਜੋ ਇਹ ਦੂਸਰੇ ਬੱਚਿਆਂ 'ਚ ਆਉਂਦੇ ਹਨ ਤਾਂ ਇਹਨਾਂ ਨੂੰ ਇੱਕ ਗਿਲਟੀ ਜਿਹੀ ਮਹਿਸੂਸ ਹੁੰਦੀ ਹੈ। ਆਪਾਂ ਕਹਿ ਸਕਦੇ ਹਾਂ ਕਿ ਦੂਸਰੇ ਬੱਚੇ ਭੱਜਦੇ ਆ, ਨੱਠਦੇ ਆ, ਸ਼ਰਾਰਤਾਂ ਕਰਦੇ ਆ, ਤਾਂ ਇਹਨਾਂ ਨੂੰ ਹੁੰਦਾ ਕਿ ਅਸੀਂ ਇਹ ਨਹੀਂ ਕਰ ਸਕਦੇ। ਤਾਂ ਇਹਨਾਂ ਨੂੰ ਇਹਨਾਂ ਵਰਗਾ ਹੀ ਮਾਹੌਲ ਦਿੱਤਾ ਜਾਵੇ। ਇਹ ਆਪਣਾ ਮਾਹੌਲ ਸਿਰਫ 5th ਤੱਕ ਹੈ ਜੀ ਬਠਿੰਡੇ 'ਚ, ਜੋ ਦੇਸਰਾਜ ਸਕੂਲ 'ਚ ਚੱਲ ਰਿਹਾ। 5th ਤੋਂ ਅੱਗੇ ਇਹਨਾਂ ਦੇ ਬੱਚਿਆਂ ਲਈ ਇਹ ਨੋਰਮਲ ਸਕੂਲ ਹੀ ਰਹਿ ਗਿਆ, ਪਰ ਇਹਨਾਂ ਲਈ ਸਪੈਸ਼ਲ ਕਲਾਸਿਸ, ਸਪੈਸ਼ਲ ਮਤਲਬ ਬੀਏ ਜਾਂ ਗ੍ਰੈਜੂਏਸ਼ਨ ਤੱਕ ਸਪੈਸ਼ਲ ਸਕੂਲ ਜਾਂ ਕਾਲਜ ਬਣਾਏ ਜਾਣ ਕਿ ਜੋ ਇਹਨਾਂ ਲਈ ਅੱਗੇ ਸਰਵਾਈਵ ਕਰ ਸਕਣ ਜ਼ਿੰਦਗੀ।
ਧੰਨਵਾਦ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੇ ਕਿਹੜਾ ਸਕੂਲ ਹੈ?
ਮੇਰਾ ਨਾਮ ਪੂਜਾ ਰਾਣੀ, ਹੈਡਮਿਸਟਰਸ ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ ਬਠਿੰਡਾ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਬੇਟੀ ਨੇ 82% ਨੰਬਰ ਲੈ ਕੇ ਸਕੂਲ ਦਾ ਨਾਂ ਚਮਕਾਇਆ, ਕਿਉਂਕਿ ਅਪਾਹਜ ਸੀ ਫਿਰ ਵੀ 82%।
ਬਿਲਕੁਲ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਸ ਬੱਚੇ ਤੇ ਸਾਨੂੰ ਬਹੁਤ ਮਾਣ ਹੈ। ਇਹਨੇ 8ਵੀਂ ਦੇ ਵਿੱਚ ਵੀ ਸਾਡਾ ਇਸੇ ਤਰ੍ਹਾਂ ਨਾਮ ਰੋਸ਼ਨ ਕੀਤਾ ਸੀ। 8ਵੀਂ ਜਮਾਤ ਦੇ ਵਿੱਚੋਂ ਵੀ ਇਹਨੇ ਬਹੁਤ ਵਧੀਆ ਅੰਕ ਹਾਸਲ ਕੀਤੇ ਸੀ ਤੇ ਇਸੇ ਤਰ੍ਹਾਂ 10ਵੀਂ ਦੇ ਵਿੱਚ ਵੀ ਇਹਨੇ, 10ਵੀਂ ਦੇ ਵਿੱਚ ਤਾਂ ਦੂਜੇ ਨੰਬਰ ਤੇ ਆਈ ਹੈ ਪੂਰੇ ਸਕੂਲ ਦੇ ਵਿੱਚੋਂ। ਤਾਂ ਸਾਨੂੰ ਮਾਣ ਹੈ ਇਸ ਬੱਚੇ ਤੇ। ਬਾਕੀ ਇਹਦੇ ਪੇਰੈਂਟਸ ਹੈ ਜਿਹੜੇ ਬਹੁਤ ਸਪੋਰਟਿਵ ਹੈ, ਇਹਦੇ ਨਾਲ ਹਮੇਸ਼ਾ ਨਾਲ ਖੜੇ ਹੈਗੇ। ਜਦੋਂ ਵੀ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਟੀਰੀਅਲ ਡਿਸਟਰੀਬਿਊਟ ਹੁੰਦਾ ਹੈ ਤਾਂ ਕਦੇ ਵੀ ਇਹਨਾਂ ਦੇ ਘਰਦਿਆਂ ਵੱਲੋਂ ਦੇਰੀ ਨਹੀਂ ਕੀਤੀ ਗਈ। ਜੇ ਇਹਨਾਂ ਨੂੰ ਫੋਨ ਕਰਦੇ ਆ ਤਾਂ 10-15 ਮਿੰਟਾਂ ਦੇ ਵਿੱਚ ਵਿੱਚ ਇਹ ਸਕੂਲ ਪਹੁੰਚ ਜਾਂਦੇ ਹੈ। ਬਾਕੀ ਸਾਡੇ ਅਧਿਆਪਕ ਸਾਹਿਬਾਨ ਸਮੇਂ-ਸਮੇਂ ਤੇ ਇਸ ਬੱਚੇ ਦੀ ਲੋੜ ਅਨੁਸਾਰ ਹੈਲਪ ਕਰਦੇ ਹੀ ਰਹਿੰਦੇ ਹੈਗੇ ਤੇ ਬਾਕੀ ਬੱਚਾ ਖੁਦ ਵੀ ਬਹੁਤ ਮਿਹਨਤੀ ਹੈ। ਇਹ ਆਪਦੀ ਲਗਨ ਨਾਲ ਪੜ੍ਹਦਾ ਬੱਚਾ।
ਧੰਨਵਾਦ ਜੀ। ਇਹ ਸਨ ਸਕੂਲ ਦਾ ਸਟਾਫ ਅਤੇ ਬੇਟੀ ਦੇ ਮਾਪੇ ਜਿਹੜੇ, ਉਹਨਾਂ ਨੇ ਦੱਸਿਆ ਕਿ ਇਹ ਲੜਕੀ ਹੈ ਜਿਹੜੀ ਥੋੜ੍ਹੀ ਲੱਤਾਂ ਤੋਂ ਤਾਂ ਜਾਂ ਬਾਹਾਂ ਤੋਂ ਵੀ ਅਪਾਹਜ ਹੈਗੀ ਥੋੜ੍ਹੀ ਜਿਹੀ, ਵੀ ਤੁਰਨ ਫਿਰਨ 'ਚ ਜਿਹੜੇ ਸਮੱਸਿਆ ਆਉਂਦੀ ਹੈਗੀ, ਬੋਲਣ 'ਚ ਵੀ ਥੋੜ੍ਹੀ ਜਿਹੀ ਸਮੱਸਿਆ ਹੈਗੀ, ਪਰ ਫਿਰ ਵੀ ਇਸ ਬੱਚੀ ਨੇ ਜਿਹੜੇ ਸਕੂਲ 'ਚ ਹਫ਼ਤੇ 'ਚ ਇੱਕ ਦਿਨ ਆਉਂਦੀ ਸੀਗੀ ਤੇ ਘਰੇ ਜ਼ਰੂਰ ਪੂਰੀ ਮਿਹਨਤ ਨਾਲ ਪੜ੍ਹਦੀ ਸੀ, ਫਿਰ ਵੀ ਇਹਨੇ ਬੋਰਡ ਦੀ ਸਿੱਖਿਆ ਵਿੱਚੋਂ ਜਿਹੜੇ 82% ਲੈ ਕੇ ਤੇ ਇਹਨੇ ਸਕੂਲ ਦਾ ਤੇ ਆਪਣੇ ਮਾਪਿਆਂ ਦਾ ਨਾਮ ਚਮਕਾਇਆ। ਬਠਿੰਡਾ ਤੋਂ ਅਜੀਤ ਟੀਵੀ ਲਈ ਨਵ ਸਿੰਘ ਸਿੱਧੂ ਦੀ ਰਿਪੋਰਟ।